ਕੋਈ ਕਰਜ਼ਾ ਕੁਛ ਨਹੀਂ ਲਿਆ ਜੀ ਇਹਨਾਂ ਤੋਂ, ਬਹੁਤ ਪੰਜ ਛੇ ਸਾਲ ਹੋ ਗਏ ਸੀ ਮੈਨੂੰ ਇਹਨਾਂ ਦੇ ਆੜ੍ਹਤ ਤੋਂ ਹਟੇ ਨੂੰ। ਇਹਨਾਂ ਨੇ ਕਾਰਨ ਆਪਦੇ ਦੂਜੇ ਭਰਾ ਤੋਂ ਚਾਰ ਸੌ ਵੀਹ ਨਾਲ ਮੇਰੇ ਤੇ ਕੇਸ ਕਰਾਇਆ ਸੀ।
ਇੱਕ ਲੱਖ ਅੱਸੀ ਹਜ਼ਾਰ ਤੁਸੀਂ ਲਿਆ ਕਿ ਇੱਕ ਲਿਆ ਤੇ ਫਿਰ ਲਾਇਆ ਕਾਹਦੇ ਤੇ ਇੱਕ ਲੱਖ?
ਕੌਣ ਦਿੰਦਾ ਜੀ ਇੰਨਾ ਪੈਸਾ? ਤਾਂ ਕੋਈ ਦਿੰਦਾ ਵੀ ਨਹੀਂ, ਗਰੀਬ ਆਦਮੀ ਨੂੰ ਕੌਣ ਦਿੰਦਾ? ਮੈਨੂੰ ਲੋੜ ਹੁੰਦੀ ਪਿੰਡ ਚੋਂ ਵੀ ਪੈਸਾ ਮਿਲਦਾ ਜਾਂ ਮੈਂ ਜ਼ਮੀਨ ਦੇ ਆਪ ਤੇ ਕੇਸ ਕਰਾਉਂਦਾ।
ਤੋਂ ਪੁਰਾਣੇ ਚੈੱਕ ਲਏ ਵੀ ਸੀ ਉਹਨਾਂ ਨੇ।
ਅੱਛਾ।
ਉਸ ਦੇ ਥਰੂ ਹੀ ਇਹਨਾਂ ਨੇ ਕੇਸ ਕਰਤਾ, ਇਹਨੇ ਕੋਈ ਲੈਣਾ ਦੇਣਾ ਨਹੀਂ ਸੀ ਉਹਨਾਂ ਦਾ।
ਛੋਟਾ ਕਿਸਾਨ ਆ ਇਹ, ਨਰੇਗਾ 'ਚ ਜਾ ਕੇ ਕੰਮ ਕਰਨ ਵਾਲੇ ਬੰਦੇ, ਦਿਹਾੜੀ ਦੱਪੇ ਨਾਲ ਪੈਦਾ ਕਰਨ ਵਾਲੇ ਆ। ਕੀ ਗੱਲ ਹੋਇਆ ਇਹਨਾਂ ਦਾ ਫਿਰ ਜਦੋਂ ਆਪਸ ਵਿੱਚ ਇਹਨਾਂ ਦਾ ਨਹੀਂ ਹੋਇਆ, ਦਸ ਸਾਲ ਪਹਿਲਾਂ ਇਹਨਾਂ ਦਾ ਆੜ੍ਹਤ ਲੱਗਿਆ, ਚਾਰ ਪੰਜ ਸੱਤ ਛੇ ਸਾਲ ਹੋ ਗਏ ਨੇ, ਹਟ ਵੀ ਗਿਆ। ਇਹ ਕਲੀਅਰ ਖਾਤਾ ਕਰਕੇ ਜਸ ਟ੍ਰੇਨਿੰਗ ਕੰਪਨੀ ਦਾ ਹੋਰ ਕਿਸੇ ਆੜ੍ਹਤ ਤੇ ਜਾ ਪਿਆ। ਪਰ ਕੀ ਗੱਲ ਸੀ, ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਸਾਡੇ ਕਿਸਾਨ ਭੋਲੇ ਸੀ, ਜਦੋਂ ਕੋਈ ਆੜ੍ਹਤੀਆ ਉਹਨੂੰ ਆੜ੍ਹਤ ਲਾਉਂਦਾ ਸੀ ਤਾਂ ਖਾਲੀ ਪਰਨੋਟਾਂ ਦੇ ਉੱਤੇ ਤਾਂ ਉਹਨਾਂ ਦੇ ਦਸਤਖਤ ਅੰਗੂਠੇ ਕਰਾ ਲੈਂਦਾ ਸੀ ਵੀ ਮੈਂ ਤੁਹਾਡੇ ਕੋਲੋਂ ਸਿਕਿਉਰਿਟੀ ਦੇ ਟਾਈਪ ਤੇ ਰੱਖਦਾ ਵੀ ਆਹ ਮੈਂ ਸਿਕਿਉਰਿਟੀ ਵਾਸਤੇ ਰੱਖ ਲਿਆ, ਜੇ ਤੂੰ ਮੇਰੇ ਪੈਸੇ ਮੋੜ ਤੇ ਤੂੰ ਮੈਥੋਂ ਲੈ ਜੀ, ਤੇ ਨਹੀਂ ਤਾਂ ਬਈ ਮੈਂ ਫਿਰ ਤੈਨੂੰ ਪੈਸੇ ਭਰ ਭਰ ਕੇ ਤੇਰੇ ਤੇ ਕੇਸ ਕਰ ਦੂੰਗਾ। ਇਸੇ ਤਰ੍ਹਾਂ ਹੀ ਇਹ ਕਿਸਾਨ ਨਾ ਹੋਇਆ।
ਜਾਂ ਜੈਤੋ ਸ਼ਹਿਰ ਚ ਰਿਹਾ, ਉਹ ਬੰਦਾ ਜਾਣਕਾਰ ਮੇਰੇ ਨਾਲ ਜਾਂਦਾ, ਉਹਦੇ ਸਾਈਨ ਹੁੰਦੇ, ਸਭ ਕੁਝ ਹੁੰਦਾ, ਉਹਨਾਂ ਦੇ ਵੀ ਸਾਈਨ ਹੁੰਦੇ ਫਿਰ ਇਸ ਕਾਰਨ ਉਹਨਾਂ ਦੇ ਸਾਈਨ ਹੋਏ ਨਹੀਂ, ਜਿਹੜਾ ਕੇਸ ਕਰਾਇਆ ਇਹ ਬਿਲਕੁਲ ਅੰਨਾ।
ਜੀ।
ਇਹ ਜਿਹੜੇ ਜਸ ਟ੍ਰੇਨਿੰਗ ਕੰਪਨੀ ਵਾਲੇ, ਇਹ ਇਕੱਲਾ ਨਹੀਂ, ਮੈਂ ਸਾਰੇ ਪਿੰਡਾਂ 'ਚ ਜਾਂਦਾ, ਘੱਟੋ ਘੱਟ ਉਹ ਦਸ ਪੰਦਰਾਂ ਬੰਦਿਆਂ ਦੇ ਉੱਤੇ ਪੈ ਇਹ ਪੈ ਕਰੀ ਬੈਠੇ ਕੇਸ ਪਰਨੋਟ ਭਰ ਕੇ। ਕੋਠੇ ਮਾਲਾ ਸਿੰਘ ਵਾਲੇ ਦਾ ਇੱਕ ਕਿਸਾਨ ਆ, ਉਹਦੇ ਤੇ ਵੀ ਕਰੀ ਬੈਠੇ ਆ ਇਹ। ਫਿਰ ਕਈ ਕਿਸਾਨਾਂ, ਫਿਰ ਇਹਨਾਂ ਨੇ ਰੋੜੀ ਕਪੂਰੇ ਵਾਲਿਆਂ ਨਾਲ ਵੀ ਰੌਲਾ।
ਜੀ।
ਇਹਨਾਂ ਦੇ ਹਰਪਾਲ ਸਿੰਘ ਸਨ ਆਫ ਬੂਟਾ ਸਿੰਘ ਦੇ ਨਾਂ ਤੇ।
ਜੀ ਸਰ।
ਉਹ ਜ਼ਮੀਨ ਤੇ ਇਹਨਾਂ ਦੇ ਪੈਸਿਆਂ ਦਾ ਰੌਲਾ ਸੀ, ਉਹਦੀ ਡਿਗਰੀ ਹੋਈ ਆ। ਅਸੀਂ ਉਹਦੀ ਜ਼ਮੀਨ ਦੀ ਪਹਿਲਾਂ ਕੁਰਕੀ ਕਰ ਚੁੱਕੇ ਹਾਂ। ਅਸੀਂ ਤਾਂ ਆਪਣਾ ਸਾਡੀ ਜੋ ਡਿਊਟੀ ਆ, ਅਸੀਂ ਨਿਲਾਮੀ ਲਈ ਆਏ ਆ।
ਜੀ ਸਰ।
ਇੱਥੇ ਕੋਈ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂਗਾ, ਇਸ ਲਈ ਆਪਣੀ ਹਾਜ਼ਰੀ ਲਵਾ ਕੇ ਤੇ ਅਸੀਂ ਵਾਪਸ ਜਾ ਕੇ ਰਿਪੋਰਟ ਆਪਣੀ ਮਾਨਯੋਗ ਅਦਾਲਤ ਨੂੰ ਪੇਸ਼ ਕਰ ਦੇਵਾਂਗੇ।
ਜੀ। ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ AJITGILL ਦੇ ਵਿੱਚ ਖੜੇ ਆ। ਅੱਜ ਇੱਕ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹਦੀ ਕੁਰਕੀ ਹੋਣੀ ਹੈ। ਕੀ ਮਾਮਲਾ ਇਹ ਪੂਰਾ ਪਿੰਡ ਦੇ ਲੋਕ ਖੜੇ ਨੇ, ਉਹਨਾਂ ਤੋਂ ਜਾਣਦੇ ਆ। ਸਭ ਤੋਂ ਪਹਿਲਾਂ ਜੀ ਕੀ ਗੱਲ ਹੈ, ਇੰਨਾ ਕਰਜ਼ਾ ਚੱਕਣ ਦੀ ਕੀ ਲੋੜ ਪਈ ਜਿਹੜੀ ਜ਼ਮੀਨ ਦੀ ਕੁਰਕੀ ਹੋਣ ਲੱਗ ਪਈ?
ਮੈਨੂੰ ਤਾਂ ਲੋੜ ਨਹੀਂ ਸੀ ਜੀ, ਕੋਈ ਕਰਜ਼ਾ ਕੁਛ ਨਹੀਂ ਲਿਆ ਜੀ ਇਹਨਾਂ ਤੋਂ, ਬਹੁਤ ਪੰਜ ਛੇ ਸਾਲ ਹੋ ਗਏ ਸੀ ਮੈਨੂੰ ਇਹਨਾਂ ਦੇ ਆੜ੍ਹਤ ਤੋਂ ਹਟੇ ਨੂੰ। ਇਹਨਾਂ ਨੇ ਕਾਰਨ ਆਪਦੇ ਦੂਜੇ ਭਰਾ ਤੋਂ ਚਾਰ ਸੌ ਵੀਹ ਨਾਲ ਮੇਰੇ ਤੇ ਕੇਸ ਕਰਾਇਆ ਸੀ।
ਅੱਛਾ ਜੀ।
ਜੇ ਮੈਨੂੰ ਲੋੜ ਹੁੰਦੀ ਪਿੰਡ ਚੋਂ ਵੀ ਪੈਸਾ ਮਿਲਦਾ ਜਾਂ ਮੈਂ ਜ਼ਮੀਨ ਦੇ ਆਪ ਤੇ ਕੇਸ ਕਰਾਉਂਦਾ।
ਕਿੰਨ ਕਿੰਨਾ ਕਰਜ਼ਾ ਜੀ ਜਿਹਦੇ ਕਰਕੇ ਜ਼ਮੀਨ ਦੀ ਕੁਰਕੀ ਹੋਣੀ ਆ?
ਮੇਰੇ ਇੱਕ ਲੱਖ ਅੱਸੀ ਹਜ਼ਾਰ ਦੱਸਦੇ ਆ, ਨੌ ਪਰਸੈਂਟ ਵਿਆਜ ਦੱਸਦੇ।
ਕਿ ਇਹ ਇੱਕ ਲੱਖ ਅੱਸੀ ਹਜ਼ਾਰ ਤੁਸੀਂ ਲਿਆ ਕਿ ਇੱਕ ਲਿਆ ਤੇ ਫਿਰ ਲਾਇਆ ਕਾਹਦੇ ਤੇ ਇੱਕ ਲੱਖ ਅੱਸੀ?
ਕੌਣ ਦਿੰਦਾ ਜੀ ਇੰਨਾ ਪੈਸਾ? ਤਾਂ ਕੋਈ ਦਿੰਦਾ ਵੀ ਨਹੀਂ, ਗਰੀਬ ਆਦਮੀ ਨੂੰ ਕੌਣ ਦਿੰਦਾ?
ਅੱਛਾ।
ਅਸੀਂ ਤਾਂ ਅਗਲੇ ਨੂੰ ਤੇਲ ਪਾਣੀ ਨੂੰ ਯੋਗ ਨਹੀਂ ਹੁੰਦੇ, ਅਗਲਾ ਵੱਧ ਤੋਂ ਵੱਧ ਹਜ਼ਾਰ ਦੇ ਦੂ, ਦੋ ਹਜ਼ਾਰ ਦੇ ਦੂ, ਚਾਰ ਦੇ ਦੂ, ਪੰਜ ਦੇ ਦੂ, ਪੰਜ ਤੋਂ ਵੱਧ ਤਾਂ ਕੋਈ ਦਿੰਦਾ ਨਹੀਂ।
ਜੀ।
ਜੇਕਰ ਕੋਈ ਪੈਸਾ ਦਊਗਾ, ਉਹ ਮੈਨੂੰ ਅਰਜੀ ਨਵੀਸ ਜਾਂ ਕਿਤੇ ਲੈ ਕੇ ਵੀ ਜਾਊ, ਮੇਰੇ ਪਿੰਡ ਦਾ ਬੰਦਾ ਆਊ ਜਾਂ ਜਿੱਥੋਂ ਸ਼ਹਿਰ ਚ ਰਿਹਾ ਉਹ ਬੰਦਾ ਜਾਣਕਾਰ ਮੇਰੇ ਨਾਲ ਜਾਂਦਾ, ਉਹਦੇ ਸਾਈਨ ਹੁੰਦੇ, ਸਭ ਕੁਝ ਹੁੰਦਾ, ਉਹਨਾਂ ਦੇ ਵੀ ਸਾਈਨ ਹੁੰਦੇ ਫਿਰ ਇਸ ਕਾਰਨ ਉਹਨਾਂ ਦੇ ਸਾਈਨ ਹੋਏ ਨਹੀਂ।
ਜੀ।
ਜਿਹੜਾ ਕੇਸ ਕਰਾਇਆ ਇਹ ਬਿਲਕੁਲ ਅੰਨਾ ਜੇ ਇਹਨੂੰ ਦਿੰਦਾ ਕੁਛ ਨਹੀਂ ਉਸ ਟਾਈਮ।
ਜੀ,
ਜੇਕਰ ਕੋਲੇ ਬੰਦਾ ਵੀ ਹੁੰਦਾ ਜਾਂ ਪਿੰਡ ਦਾ ਜਾਂ ਕੋਈ ਜਾਣਕਾਰ ਬੰਦਾ ਹੁੰਦਾ, ਮੈਨੂੰ ਪੈਸੇ ਤਾਂ ਗਿਣ ਕੇ ਦਿੰਦਾ
ਜੀ।
ਪੁਰਾਣੇ ਚੈੱਕ
ਹਾਂ, ਪੁਰਾਣੇ ਚੈੱਕ ਪਹਿਲਾਂ
ਇਹਨਾਂ ਤੋਂ ਪੁਰਾਣੇ ਚੈੱਕ ਲਏ ਵੀ ਸੀ ਉਹਨਾਂ ਨੇ।
ਅੱਛਾ।
ਉਸ ਦੇ ਥਰੂ ਹੀ ਇਹਨਾਂ ਨੇ ਕੇਸ ਕਰਤਾ, ਇਹਨੇ ਕੋਈ ਲੈਣਾ ਦੇਣਾ ਨਹੀਂ ਸੀ ਉਹਨਾਂ ਦਾ।
ਅੱਛਾ।
ਉਹ ਨਿਬੜਿਆ ਵਾ ਸੀਗਾ, ਪੁਰਾਣੇ ਚੈੱਕ ਦੇ ਇਹਦੇ ਸਾਈਨ ਸੀਗੇ, ਉਸ ਤੇ ਉਹਨਾਂ ਨੇ ਕੇਸ ਕਰਤਾ।
ਅੱਛਾ, ਕਿੰਨੀ ਜ਼ਮੀਨ ਦਾ ਮਾਮਲਾ ਵਾ?
ਇਹ ਜ਼ਮੀਨ ਦਾ ਮਾਮਲਾ ਨਹੀਂ, ਪੈਸੇ ਦਾ ਮਾਮਲਾ ਜੀ। ਜ਼ਮੀਨ
ਕੁਰਕੀ ਕਿੰਨੀ ਜ਼ਮੀਨ ਦੀ ਅੱਜ ਹੋਣੀ?
ਛੇ ਕਨਾਲਾਂ ਦੀ ਕੁਰਕੀ ਹੋਣੀ
ਜੀ। ਹਰਜੀਤ ਜੀ, ਅੱਜ ਕੀ ਹੋਇਆ ਯੂਨੀਅਨ ਨੂੰ ਇਹਨਾਂ ਦੇ ਲਈ ਕਿਵੇਂ ਆਉਣਾ ਪੈ ਗਿਆ, ਕਾਰਨ ਕੀ ਬਣੇ, ਅੱਜ ਯੂਨੀਅਨ ਕਿਵੇਂ ਇਕੱਠੀ ਹੋ ਗਈ ਇਹਨਾਂ ਦੇ ਹੱਕ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪੱਤਰਕਾਰਾਂ ਦਾ ਜਿਹੜਾ ਕਿਸਾਨ ਦੇ ਹੱਕ 'ਚ ਆ ਕੇ ਤੁਸੀਂ ਅੱਜ ਇੱਥੇ ਕਵਰਿੰਗ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਗੁਰਜੀਤ ਸਿੰਘ AJITGILL, ਸੂਬਾ ਪ੍ਰਧਾਨ ਲੋਕ ਸੰਘਰਸ਼ KISAN ਯੂਨੀਅਨ।
ਜੀ।
ਇਹ ਹਰਪਾਲ ਸਿੰਘ, ਹਰਪਾਲ ਗਹਿਰਾ ਇਹਦਾ ਨਾਂ, ਪਰ ਜਿਹੜਾ ਆੜ੍ਹਤ ਗਿਆ ਸੀ ਇਹ ਜਸ ਟ੍ਰੇਨਿੰਗ ਕੰਪਨੀ ਦੇ ਜਸ ਦੇ ਆੜ੍ਹਤ ਲੱਗਿਆ ਹੋਇਆ ਸੀ ਅੱਜ ਤੋਂ ਦਸ ਸਾਲ ਪਹਿਲਾਂ ਉਸ ਆੜ੍ਹਤ ਤੇ ਇਹਨੇ ਕੰਮ ਕੀਤਾ।
ਜੀ।
ਇਹਦੇ ਕੋਲੇ ਬਾਹਲੀ ਨਹੀਂ, ਇਹ ਨੌ ਕੁ ਕਨਾਲਾਂ ਪੈਲੀ ਆ ਜ਼ਮੀਨ ਹੈ ਇਹਦੇ ਕੋਲੇ। ਛੋਟਾ ਕਿਸਾਨ ਆ, ਇਹ ਨਰੇਗਾ 'ਚ ਜਾ ਕੇ ਕੰਮ ਕਰਨ ਵਾਲੇ ਬੰਦੇ, ਦਿਹਾੜੀ ਦੱਪੇ ਨਾਲ ਪੈਦਾ ਕਰਨ ਵਾਲੇ ਆ।
ਅੱਛਾ।
ਕੀ ਗੱਲ ਹੋਇਆ ਇਹਨਾਂ ਦਾ ਫਿਰ ਜਦੋਂ ਆਪਸ ਵਿੱਚ ਇਹਨਾਂ ਦਾ ਨਹੀਂ ਹੋਇਆ, ਦਸ ਸਾਲ ਪਹਿਲਾਂ ਇਹਨਾਂ ਦਾ ਆੜ੍ਹਤ ਲੱਗਿਆ, ਚਾਰ ਪੰਜ ਸੱਤ ਛੇ ਸਾਲ ਹੋ ਗਏ ਇਹਨੇ ਹਟ ਵੀ ਗਿਆ। ਇਹ ਕਲੀਅਰ ਖਾਤਾ ਕਰਕੇ ਜਸ ਟ੍ਰੇਨਿੰਗ ਕੰਪਨੀ ਦਾ ਹੋਰ ਕਿਸੇ ਆੜ੍ਹਤ ਤੇ ਜਾ ਵੜਿਆ। ਪਰ ਕੀ ਗੱਲ ਸੀ, ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਸਾਡੇ ਕਿਸਾਨ ਭੋਲੇ ਸੀ, ਜਦੋਂ ਕੋਈ ਆੜ੍ਹਤੀਆ ਉਹਨੂੰ ਆੜ੍ਹਤ ਲਾਉਂਦਾ ਸੀ ਤਾਂ ਖਾਲੀ ਪ੍ਰਨੋਟਾਂ ਦੇ ਉੱਤੇ ਉਹਨਾਂ ਦੇ ਦਸਤਖਤ ਅੰਗੂਠੇ ਕਰਾ ਲੈਂਦਾ ਸੀ ਵੀ ਮੈਂ ਤੁਹਾਡੇ ਕੋਲੋਂ ਸਿਕਿਉਰਿਟੀ ਦੇ ਟੈਪ ਤੇ ਰੱਖਦਾ ਵੀ ਆਹ ਮੈਂ ਸਿਕਿਉਰਿਟੀ ਵਾਸਤੇ ਰੱਖ ਲਿਆ, ਜੇ ਤੂੰ ਮੇਰੇ ਪੈਸੇ ਮੋੜ ਦੇ ਤੂੰ ਮੈਥੋਂ ਲੈ ਜੀ, ਤੇ ਨਹੀਂ ਤਾਂ ਬਈ ਮੈਂ ਫਿਰ ਤੈਨੂੰ ਪੈਸੇ ਭਰ ਭਰ ਕੇ ਤੇਰੇ ਤੇ ਕੇਸ ਕਰ ਦੂੰਗਾ। ਇਸੇ ਤਰ੍ਹਾਂ ਹੀ ਇਹ ਕਿਸਾਨ ਨਾ ਹੋਇਆ, ਪਰ ਇਹਦੇ ਦਸਤਖਤ ਵੀ ਹੈ ਨਹੀਂ ਸੀਗੇ, ਹਰਪਾਲ ਸਿੰਘ ਦੇ ਨਾਂ ਤੇ ਦਸਤਖਤ ਉਹਨੇ ਕੀਤੇ। ਕੀ ਹੋਇਆ ਜਦੋਂ ਇਹ ਹਟ ਗਿਆ, ਉਹ ਇਹ ਜਿਹੜੇ ਜਸ ਟ੍ਰੇਨਿੰਗ ਕੰਪਨੀ ਵਾਲੇ, ਇਹ ਇਕੱਲਾ ਨਹੀਂ, ਮੈਂ ਸਾਰੇ ਪਿੰਡਾਂ 'ਚ ਜਾਂਦਾ, ਘੱਟੋ ਘੱਟ ਉਹ ਦਸ ਪੰਦਰਾਂ ਬੰਦਿਆਂ ਦੇ ਉੱਤੇ ਪੈ ਇਹ ਪੈ ਕਰੀ ਬੈਠੇ ਕੇਸ ਪ੍ਰਨੋਟ ਭਰ ਕੇ। ਕੋਠੇ ਮਾਲਾ ਸਿੰਘ ਵਾਲੇ ਦਾ ਇੱਕ ਕਿਸਾਨ ਆ, ਉਹਦੇ ਤੇ ਵੀ ਕਰੀ ਬੈਠੇ ਆ ਇਹ। ਫਿਰ ਕਈ ਕਿਸਾਨਾਂ, ਫਿਰ ਇਹਨਾਂ ਨੇ ਰੋੜੀ ਕਪੂਰੇ ਵਾਲਿਆਂ ਨਾਲ ਵੀ ਰੌਲਾ ਰੌਲਾ ਪਿਆ। ਕੀ ਹੋਇਆ ਵੀ ਉਹ ਤਾਂ ਉਹਨੇ ਆਖਿਆ ਵੀ ਮੇਰਾ ਜਿਹੜੀਆਂ ਕਿਤਾਬਾਂ ਬਈ ਖਾਤੇ ਦੇ ਵਿੱਚ ਤਾਂ ਕਲੀਅਰ ਨਹੀਂ ਹੋਣਾ ਕਿਸਾਨ ਦੇ ਸਿਰ ਪੈਸਾ। ਉਹਨੇ ਆਪਦਾ ਭਰਾ ਇੱਕ ਸਤੀਸ਼ ਕੁਮਾਰ, ਤੇ ਉਹਦੇ ਨਾਂ ਤੇ ਇਹਦਾ ਪ੍ਰਨੋਟ ਭਰ ਕੇ ਇਹਦੇ ਤੇ ਕੇਸ ਕਰਤਾ। ਇਹਦੇ ਕੋਲੇ ਕੇਸ ਲੜਨ ਵਾਸਤੇ ਪੈਸਾ ਹੀ ਨਹੀਂ ਸੀ, ਇਹ ਤੋਂ ਵਕੀਲ ਨਹੀਂ ਹੋਇਆ ਜਾਂ ਕੁਝ ਵੀ ਹੋਇਆ। ਪਹਿਲੀ ਗੱਲ ਤਾਂ ਇਹ ਵਕੀਲ ਕਰਦਾ ਵੀ ਕਿਉਂ? ਕਿਉਂਕਿ ਇਹਦਾ ਨਾਂ ਹਰਪਾਲ ਗਹਿਰਾ ਤੇ ਜਿਹੜਾ ਕੇਸ ਹੋਇਆ, ਜਿਹੜਾ ਪ੍ਰਨੋਟ ਭਰਿਆ ਗਿਆ, ਹਰਪਾਲ ਸਿੰਘ ਦੇ ਨਾਂ ਤੇ ਭਰਿਆ ਗਿਆ। ਇਹਦੇ ਪਿਓ ਦਾ ਨਾਂ ਬੂਟਾ ਗਹਿਰਾ, ਉਹਦੇ ਤੇ ਬੂਟਾ ਸਿੰਘ ਲਿਖਿਆ ਗਿਆ। ਇਹਦੇ ਦਾਦੇ ਦਾ ਨਾਂ ਮਹਿੰਦਰ ਗਹਿਰਾ, ਉਹਦੇ ਨਾਂ ਤੇ ਮਹਿੰਦਰ ਗਹਿਰ ਰੱਖਿਆ ਗਿਆ। ਦੋ ਨੰਬਰ ਦਾ ਇਸੇ ਤਰ੍ਹਾਂ ਹੀ ਆ ਵੀ ਜਿਨ੍ਹਾਂ ਨੂੰ ਐ ਨਹੀਂ ਪਤਾ ਜਦੋਂ ਪੈਸੇ ਦਿੰਦੇ ਆ ਵੀ ਇਹਦਾ ਅਸਲੀ ਨਾਂ ਕੀ ਹੈ। ਇਸ ਕਰਕੇ ਉਹਨਾਂ ਨੇ ਜਦੋਂ ਕਾਗਜ਼ੀ ਕਾਰਵਾਈ ਪੂਰੀ ਨਹੀਂ ਹੋਈ, ਉਹਨਾਂ ਨੇ ਅਦਾਲਤ ਦੇ ਵਿੱਚ ਇਹਨੂੰ ਪੈਸੇ ਪਾ ਕੇ ਅੱਜ ਕੁਰਕੀ ਲਿਆਂਦੀ ਹੈ ਛੇ ਕਨਾਲਾਂ ਨੌ ਮਰਲਿਆਂ ਦੀ। ਉਸ ਤੇ ਕਿਸਾਨ ਜਥੇਬੰਦੀ ਲੋਕ ਸੰਘਰਸ਼ ਜੂਨ ਦੇ ਕਿਸਾਨ ਯੂਨੀਅਨ ਦੇ ਆਗੂ, ਪਿੰਡ ਵਾਸੀ ਮੇਰੇ ਭਰਾ, ਉਹਨਾਂ ਨੇ ਤੇ ਇਹਨਾਂ ਦੇ ਪਰਿਵਾਰ ਨੇ ਵਿਰੋਧ ਕਰਕੇ ਅੱਜ ਜਿਹੜੀ ਹੈਗੀ ਆ ਉਹ ਕੁਰਕੀ ਨਹੀਂ ਹੋਣ ਦਿੱਤੀ। ਉਹਨਾਂ ਦੀ ਉਹ ਕੁਰਕੀ ਅੱਜ ਕੈਂਸਲ ਕਰਾ ਦਿੱਤੀ ਗਈ ਹੈ। ਤੇ ਹੁਣ ਅਸੀਂ ਜਿਹੜਾ ਹੈਗਾ ਅਦਾਲਤ 'ਚ ਵੀ ਇਹ ਕਿਸਾਨ ਦੇ ਨਾਲ ਜਥੇਬੰਦੀ ਤੇ ਪਿੰਡ ਵਾਸੀ ਲੱਗ ਕੇ ਉਹਦਾ ਇਹਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ ਵੀ ਗਾਂਹ ਨੂੰ ਕੁਰਕੀ ਨਾ ਆਵੇ। ਤੇ ਨਾਲੇ ਅਸੀਂ ਉਹ ਜਿਹੜੇ ਜਥੇਬੰਦੀ ਜਥੇਬੰਦੀ ਦੇ ਪਿੰਡ ਵਾਸੀ ਜਿਹੜੇ ਉਹ ਆੜ੍ਹਤੀਏ ਹੈ, ਜਿਹੜੇ ਹੋਰ ਕਿਸੇ ਵੀ ਕਿਸਾਨਾਂ ਦੀਆਂ ਕੁਰਕੀਆਂ ਕਰਾਉਣਗੇ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਨਾ ਅੱਜ ਕਿਸਾਨ ਦੀ ਅਸੀਂ ਕੁਰਕੀ ਹੋਣ ਦੇਈਏ ਤੇ ਨਾ ਕੱਲ੍ਹ ਇਹ ਸਾਡੀਆਂ ਜਥੇਬੰਦੀਆਂ ਦੀਆਂ ਜਿਹੜੀਆਂ ਹੈਗੀਆਂ ਦੋ ਨੰਬਰ ਦੇ ਪੈਸਿਆਂ ਦੀਆਂ ਨਹੀਂ ਹੋਣ ਦੇਣੀਆਂ।
ਪਰ ਜਿਵੇਂ ਸੱਤਾਧਾਰੀ ਪਾਰਟੀ ਦੀ ਗੱਲ ਕਰੀਏ, ਕਹਿੰਦੇ ਹੁਣ ਤਾਂ ਕਿਸਾਨਾਂ ਨੂੰ ਉਹਨਾਂ ਦੇ ਸ਼ਬਦ ਹੈ, ਕਹਿੰਦੇ ਹੁਣ ਧਰਨੇ ਚੱਕੇਗੀ, ਹੁਣ ਤਾਂ PUNJAB ਵਿਕਾਸ ਦੇ ਰਾਹ ਤੇ ਜਾ ਰਿਹਾ, ਹੁਣ ਤਾਂ PUNJAB ਇੱਕ ਨਵੇਂ ਰੂਪ ਦੇ ਵਿੱਚ ਉੱਭਰ ਕੇ ਆਵੇਗਾ।
ਤੁਸੀਂ ਆਪ ਦੇਖੋ ਵੀ ਇੱਕ ਛੋਟੇ ਕਿਸਾਨ ਦੀ ਅੱਜ ਕੁਰਕੀ ਹੋਈ ਹੈ, ਕੁਰਕੀ ਕੁਰਕੀ ਹੋਈ ਹੈ। ਕੁਰਕੀ ਹੋਣ ਦਾ ਕਾਰਨ ਕੀ, ਅੱਜ ਅਠਾਈ ਤਰੀਕ ਨੂੰ ਅਸੀਂ ਵੇਖੋ, ਮੈਂ ਵੀ ਜਾਣਾ ਸੀ ਧਰਨੇ 'ਚ, ਫਰੀ ਆਪਣਾ ਡੀਸੀ ਦਫ਼ਤਰਾਂ ਦੇ ਮੂਹਰੇ ਲੱਗੇ ਆ, ਇਹਦੀ ਕੁਰਕੀ ਰੁਕਾਉਣ ਦੀ ਖਾਤਰ ਮੈਨੂੰ ਇੱਥੇ ਰਹਿਣਾ ਪਿਆ ਅੱਜ। ਇਹ ਹੁਣ ਤੁਸੀਂ ਦੇਖੋ, ਕੱਲਾ ਨਹੀਂ, ਕਿਸਾਨਾਂ ਦੀਆਂ ਕੁਰਕੀਆਂ ਧਰਾਧਰ ਹੋ ਰਹੀਆਂ ਜਦੋਂ ਦੀ ਆਪਣੀ ਇਹਦੀ ਆਈ ਆ ਸਰਕਾਰ ਭਗਵੰਤ ਮਾਨ ਦੀ। ਤੇ ਤੁਹਾਨੂੰ ਪਤਾ ਹੈ ਵੀ ਘੱਟੋ ਘੱਟ ਪੰਜ ਕਨੈਕਸ਼ਨ ਸਾਡੇ ਗਰੀਬ ਪਰਿਵਾਰਾਂ ਦੇ ਆਪਣੇ ਬਿਜਲੀ ਦੇ ਕਨੈਕਸ਼ਨ ਕੱਟੇ ਗਏ ਗਏ, ਉਹਦੇ 'ਚ ਮੇਰਾ ਪਿੰਡ ਦੇ ਚੌਂਕੀਦਾਰ ਲਖਵੀਰ ਸਿੰਘ ਦਾ ਵੀ ਕੱਟਿਆ ਗਿਆ। ਉਹ ਅੱਜ ਰਾਤ ਹਨੇਰੇ 'ਚ ਰਹੇ ਤੇ ਅੱਜ ਅਸੀਂ ਜਥੇਬੰਦੀਆਂ ਨੂੰ ਹੁਣ ਇਕੱਠੇ ਹੋਏ ਆ, ਉਹਨਾਂ ਦੇ ਕਨੈਕਸ਼ਨ ਦਵਾਵਾਂਗੇ। ਇਹੋ ਜਿਹੇ ਤਾਂ ਭਗਵੰਤ ਮਾਨ ਜਿਹੜੇ ਹੈਗੇ ਕੰਮ ਕਰ ਰਿਹਾ ਸਰਕਾਰ ਇੱਥੋਂ ਦੀ, ਠੀਕ ਹੈ। ਤੇ ਸਾਨੂੰ ਜਿਹੜੇ ਕਿਸਾਨ ਹੈ ਜਿਹੜੇ ਉਹ ਬੈਠੇ ਸੀਗੇ ਬਾਰਡਰ ਤੇ, ਉਹ ਕਿਸੇ ਦਾ ਨੁਕਸਾਨ ਤਾਂ ਨਹੀਂ ਨਾ ਕਰਦੇ, ਸਾਈਡ ਤੇ ਆਪਣਾ ਜਿਹੜਾ ਹੈਗਾ ਬਹਿ ਕੇ ਰੋਸ ਪ੍ਰਦਰਸ਼ਨ ਕਰ ਰਹੇ ਸੀ। ਜੇ ਹਰਿਆਣਾ ਸਰਕਾਰ ਦਸ ਫਸਲਾਂ ਦਾ ਆਪਣੇ ਕੋਲੋਂ ਦੇ ਸਕਦੀ ਹੈ, ਚੌਦਾਂ ਫਸਲਾਂ ਦਾ ਜਿਹੜਾ ਕੇਂਦਰ ਸਰਕਾਰ ਐਮਐਸਪੀ ਦੇ ਰਹੀ ਹੈ, ਜੇ ਇਹਨੂੰ ਸਾਨੂੰ ਕਿਸਾਨਾਂ ਨੂੰ ਇੰਨੇ ਹੀ ਭੈੜੇ ਲੱਗਦੇ ਆ ਵੀ ਕਿਸਾਨ ਧਰਨੇ ਨਾ ਲਾਉਣ, ਤੇ ਜਿਵੇਂ ਹਰਿਆਣੇ ਸਰਕਾਰ ਨੇ ਕਿਹਾ ਵੀ ਦਸ ਫਸਲਾਂ ਦਾ ਅਸੀਂ ਦੇਵਾਂਗੇ ਐਮਐਸਪੀ, ਇਹ ਦੇ ਦੇਣ, ਸਾਨੂੰ ਧਰਨੇ ਲਾਉਣ ਦੀ ਕੀ ਲੋੜ ਹੈ? ਧਰਨੇ ਤਾਂ ਤਾਂ ਹੀ ਲਾਉਣੇ ਪੈਂਦੇ ਜਦੋਂ ਸਾਨੂੰ ਐਮਐਸਪੀ ਨਹੀਂ ਮਿਲ ਰਹੀ ਸਾਨੂੰ ਦੇਵੇ ਭਗਵੰਤ ਮਾਨ ਸਰਕਾਰ ਦੇਵੇ ਐਮਐਸਪੀ, ਸਾਡੀ ਮੂੰਗੀ ਚੱਕੇ, ਸਾਡੀ ਆਉਣ ਵਾਲੀ ਜਿਹੜੀ ਆਪਣੀ ਹੈਗੀ ਹੈ ਮੱਕੀ ਦੀ ਫਸਲ ਹੈ ਜਾਂ ਸਾਡੀਆਂ ਹੋਰ ਫਸਲਾਂ ਉਹਨਾਂ ਨੂੰ ਚੱਕੇ, ਸਾਨੂੰ ਧਰਨੇ ਦੀ ਕੀ ਲੋੜ ਹੈ?
ਜੀ। ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਇਸ ਪਿੰਡ ਵਿੱਚ ਇੱਕ ਮਾਨਯੋਗ ਅਦਾਲਤ ਵੱਲੋਂ ਕੇਸ ਹੋਇਆ
ਜੀ,
ਸਤੀਸ਼ ਕੁਮਾਰ ਪ੍ਰਕਾਸ਼ ਚੰਦ ਸਨ of Prakash Chand, ਉਹਨਾਂ ਨੇ ਇੱਕ ਡਿਗਰੀ ਜਿਹੜੀ ਆ ਉਹਨਾਂ ਨੇ ਲਈ ਆ ਜਿ- ਇਹਨਾਂ ਦੇ ਹਰਪਾਲ ਸਿੰਘ ਸਨ of ਬੂਟਾ ਸਿੰਘ ਦੇ ਨਾਂ ਤੇ।
ਜੀ। ਜੀ ਸਰ।
ਉਹ ਜ਼ਮੀਨ ਤੇ ਇਹਨਾਂ ਦੇ ਪੈਸਿਆਂ ਦਾ ਰੌਲਾ ਸੀ, ਉਹਦੀ ਡਿਗਰੀ ਹੋਈ ਆ। ਅਸੀਂ ਉਹਦੀ ਜ਼ਮੀਨ ਦੀ ਪਹਿਲਾਂ kurki ਕਰ ਚੁੱਕੇ ਹਾਂ।
ਜੀ।
ਉਸ ਜ਼ਮੀਨ ਦੀ ਹੁਣ ਸਾਨੂੰ ਮਾਨਯੋਗ ਅਦਾਲਤ ਵੱਲੋਂ ਹੁਕਮ ਆਇਆ ਨਿਲਾਮੀ ਕਰਨ ਲਈ।
ਜੀ ਸਰ।
ਉਹ ਨਿਲਾਮੀ ਕਰਨ ਲਈ ਪੁੱਜੇ ਆ।
ਜੀ।
ਇਸ ਪਿੰਡ ਵਿੱਚ ਅਸੀਂ ਸਮਝਾਇਆ ਲੋਕਾਂ ਨੂੰ ਵੀ ਇਸ ਪਿੰਡ ਦੀ ਜ਼ਮੀਨ ਦੀ ਅਸੀਂ ਇਹ ਨਿਲਾਮੀ ਕਰਨੀ ਆ, ਕੋਈ ਵੀ ਬੰਦਾ ਬੋਲੀ ਦੇ ਕੇ ਸਾਡੇ ਕੋਲ ਜ਼ਮੀਨ ਲੈ ਸਕਦਾ।
ਜੀ। ਜੀ। ਜੀ ਸਰ।
ਪਰ ਇਸ ਪਿੰਡ ਵਿੱਚ ਕੋਈ ਵੀ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂ ਹੈ।
ਜੀ ਸਰ, ਕਿੰਨੀ ਜ਼ਮੀਨ ਹੈ ਜੀ, ਕਿੰਨੀ ਪ੍ਰਾਪਰਟੀ ਹੈ?
ਛੇ ਕਨਾਲ, ਛੇ ਕਨਾਲ ਇੱਕ ਮਰਲਾ ਜ਼ਮੀਨ ਆ ਜੀ।
ਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਇਹਨਾਂ ਦੀ ਡਿਗਰੀ ਆ।
ਜੀ।
ਉਸ ਤੋਂ ਬਾਅਦ ਵਿਆਜ ਵੀ ਪਊਗਾ।
ਜੀ।
ਉਹ ਮਾਨਯੋਗ ਅਦਾਲਤ ਦਾ ਹੁਕਮ ਆ ਜੀ, ਕੀ ਕਰਦੇ ਆ, ਕਿੰਨਾ ਵਿਆਜ ਬਣਦਾ, ਉਹ ਕੈਲਕੂਲੇਸ਼ਨ ਕਰ ਲਈ ਜਾਊਗੀ।
ਜੀ। ਜੀ ਸਰ। ਜੀ।
ਅਸੀਂ ਤਾਂ ਆਪਣੇ ਸਾਡੀ ਜੋ ਡਿਊਟੀ ਆ, ਅਸੀਂ ਨਿਲਾਮੀ ਲਈ ਆਏ ਆ।
ਜੀ ਸਰ।
ਇੱਥੇ ਕੋਈ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂਗਾ।
ਜੀ।
ਇਸ ਲਈ ਆਪਣੀ ਹਾਜ਼ਰੀ ਲਵਾ ਕੇ ਤੇ ਅਸੀਂ ਵਾਪਸ ਜਾ ਕੇ ਰਿਪੋਰਟ ਆਪਣੀ ਮਾਨਯੋਗ ਅਦਾਲਤ ਨੂੰ ਪੇਸ਼ ਕਰ ਦੇਵਾਂਗੇ।
ਜੀ ਸਰ, ਅੱਗੇ ਅੱਗੇ ਕੀ ਪ੍ਰੋਸੈਸ ਹੋਊਗਾ ਜੀ ਇਹਦਾ?
ਜੋ ਵੀ ਸਾਨੂੰ ਮਾਨਯੋਗ ਅਦਾਲਤ ਹੁਕਮ ਕਰੂਗੀ, ਅਗਲਾ ਸਟੈਪ ਜੋ ਹੋਊਗਾ ਉਸ ਹਿਸਾਬ ਨਾਲ ਚੱਲਾਂਗੇ।
ਜੀ, ਓਕੇ ਸਰ, ਸ਼ੁਕਰੀਆ ਜੀ ਬਹੁਤ ਬਹੁਤ।